ਸਾਡਾ ਤੇ ਪੂਰਾ ਜਵਾਨ ਹੋ ਕੇ ਸਾਡੇ ਹੱਥੋਂ ਖੁੱਸ ਗਿਆ। ਸਾਨੂੰ ਕੀ ਪਤਾ ਸੀ ਇਹਨੇ ਕਮਾਈ ਕਰਨ ਜਾਣਾ ਹੈ ਕਿ ਮਰ ਕੇ ਘਰ ਆ ਜਾਣਾ ਸੀ, ਤੇ ਕਦੀ ਇਹ ਸੋਚਿਆ ਨਹੀਂ ਸੀ।
ਇਹਨਾਂ ਨੂੰ ਨਜਾਇਜ਼ ਕਿਉਂ ਮਾਰ ਦਿੱਤਾ? ਇਹਨਾਂ ਨੇ ਕਿਸੇ ਨੂੰ ਕੁਛ ਕਿਹਾ ਨਹੀਂ, ਹਜੇ ਤੋਂ ਘਰੋਂ ਹੀ ਗਏ ਆ, ਪਰ ਸਾਡੇ ਲਈ ਬੜੀ ਔਖੀ ਕਰ ਗਏ ਆ।
ਵੈਸੇ ਇੱਥੇ ਲੋਕਾਂ ਆਇਆ ਤੇ ਉਹਨਾਂ ਦੱਸਿਆ ਵੀ ਬੱਸੋਂ ਉਤਰਿਆ ਪਈ ਪਰਾਂ ਚੱਲੇ ਤੇ ਉੱਥੇ ਗੋਲੀ ਚੱਲੀ।
ਦੋਸਤੋ, ਕੁਝ ਨਾ ਲੈਣਾ ਤੇ ਨਾ ਕੁਝ ਦੇਣਾ, ਅਚਾਨਕ ਮੌਤ ਦਸਤਕ ਦਿੰਦੀ ਹੈ ਤਾਂ ਗੋਲੀਆਂ ਚੱਲਦੀਆਂ ਨੇ, ਦੋ ਨੌਜਵਾਨ ਹਮੇਸ਼ਾ ਵਾਸਤੇ ਗੂੜੀ ਨੀਂਦ ਸੋ ਜਾਂਦੇ ਨੇ, ਦੋ ਪਰਿਵਾਰ ਸੁੰਨੇ ਹੋ ਜਾਂਦੇ ਨੇ, ਦੋ ਚਿਰਾਗ ਹਮੇਸ਼ਾ ਲਈ ਬੁਝ ਜਾਂਦੇ ਨੇ। ਅਸੀਂ ਇਸ ਵਕਤ ਅੰਮ੍ਰਿਤਸਰ ਦੇ ਅਜਨਾਲਾ ਪਿੰਡ ਚਮਿਆਰੀ ਦੇ ਵਿੱਚ ਮੌਜੂਦ ਹੈ, ਜਿੱਥੇ ਦੋ ਨੌਜਵਾਨਾਂ ਦੀ ਮੌਤ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਸ਼੍ਰੀਨਗਰ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਤਾਂ ਉਸ ਹਮਲੇ ਦੇ ਵਿੱਚ ਅੰਮ੍ਰਿਤਪਾਲ ਅਤੇ ਰੋਹਿਤ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਅਸੀਂ ਉਹਨਾਂ ਗਲੀਆਂ ਦੇ ਵਿੱਚ ਮੌਜੂਦ ਹਾਂ। ਅਸੀਂ ਅੰਮ੍ਰਿਤਪਾਲ ਦੇ ਘਰ ਦੇ ਬਿਲਕੁਲ ਬਾਹਰ ਮੌਜੂਦ ਹਾਂ। ਗਲੀਆਂ ਅੰਮ੍ਰਿਤਪਾਲ ਦੀਆਂ ਨੇ ਜਿੱਥੇ ਅਸੀਂ ਮੌਜੂਦ ਹਾਂ। ਤਾਂ ਹੋਇਆ ਕੀ ਹੈ, ਕਿਸ ਤਰੀਕੇ ਨਾਲ ਹੋਇਆ, ਤਾਂ ਗੱਲਬਾਤ ਵੀ ਸਾਂਝੀ। ਤੁਸੀਂ ਕੀ ਜੀ ਇਹਨਾਂ ਦੇ ਅੰਮ੍ਰਿਤਪਾਲ ਦੇ?
ਮੇਰੇ ਮਾਮਾ ਜੀ ਸੀ ਜੀ, ਬ੍ਰਦਰ ਸੀ ਵੱਡੇ ਮੇਰੇ, ਕਿਉਂਕਿ ਉਹਨਾਂ ਨੇ ਹੀ ਸਾਰਾ ਪਾਲਿਆ ਪੁਲਿਆ।
ਤਾਂ ਤੁਹਾਨੂੰ ਕਦੋਂ ਪਤਾ ਲੱਗਾ ਖਬਰ?
ਕੱਲ੍ਹ ਰਾਤੀ ਜਦੋਂ ਜੀ 8, 8:30 ਵਜੇ ਨਿਊਜ਼ਾਂ ਚੱਲੀਆਂ ਅਤੇ ਕਾਲ ਮੈਸੇਜ ਸੁਣੇ ਸਾਨੂੰ ਸਾਰਿਆਂ ਦੇ ਚਾਲੂ ਹੋਏ ਆ, ਅਤੇ ਉਸ ਤੋਂ ਬਾਅਦ ਸਾਨੂੰ ਕਨਫਰਮ ਨਹੀਂ ਸੀ, ਸਾਨੂੰ ਸੀ ਸ਼ਾਇਦ ਉਹ ਹੋਰ ਵੀ ਕੋਈ ਹੋ ਸਕਦਾ ਆ, ਪਰ ਉਸ ਤੋਂ ਬਾਅਦ ਜਦੋਂ 10:30 ਵਜੇ ਦੇ ਲਾਗੇ ਪੁਲਿਸ ਘਰੇ ਆਈ ਆ ਅਤੇ ਉਹਨਾਂ ਨੇ ਮਤਲਬ ਪ੍ਰੂਫ ਵਗੈਰਾ ਸਭ ਕੁਝ ਦਿਖਾਏ ਆ, ਅਤੇ ਉਸ ਤੋਂ ਬਾਅਦ ਉਹਨਾਂ ਨੇ ਵੈਰੀਫਿਕੇਸ਼ਨ ਕੀਤੀ ਹੈ ਕਿ ਉਹੀ ਆ। ਅਤੇ ਉਸ ਤੋਂ ਬਾਅਦ ਸਾਨੂੰ ਖੁਦ ਨੂੰ ਕੋਈ ਸਮਝ ਨਹੀਂ ਆਈ, ਕਿਉਂਕਿ ਦੋ ਜਾਣੇ ਗਏ ਸੀ, ਠੇਕੇਦਾਰ ਨਾਲ ਗੱਲ ਹੋਈ ਜਿੰਨਾ, ਕਿਉਂਕਿ ਕਾਰਪੈਂਟਰ ਦਾ ਕੰਮ ਕਰਦੇ ਸੀ 4-5 ਸਾਲ ਤੋਂ ਉੱਥੇ ਹੀ ਕਰਦੇ ਸੀ, ਅਤੇ ਠੇਕੇਦਾਰ ਨੇ ਕਿਹਾ ਕਿ ਮੇਰੇ ਕੋਲ ਤਾਂ ਮਤਲਬ ਮੇਰੇ ਤੱਕ ਪਹੁੰਚੇ ਹੀ ਨਹੀਂ ਉਹ, ਹਜੇ ਉਤਰੇ ਹੀ ਆ ਉੱਥੇ ਜਾ ਕੇ ਬੱਸ ਸਟੈਂਡ ਦੇ ਲਾਗੇ ਕਿਤੇ, ਅਤੇ ਉੱਥੇ ਹੀ ਉਹਨਾਂ 'ਤੇ ਇੱਦਾਂ ਦੀ ਕੋਈ ਕਾਰਵਾਈ
ਉਹਨਾਂ ਦੇ ਅੰਮ੍ਰਿਤਪਾਲ ਦੀ ਮਾਤਾ ਜੀ ਦੇ ਨਾਲ ਅਸੀਂ ਜੇ ਗੱਲਬਾਤ ਸਾਂਝੀ ਕਰ ਸਕੀਏ ਤੇ ਤਾਂ ਫਿਲਹਾਲ ਦੇਖ ਸਕਦੇ ਹੋ ਕਿ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਛਾਇਆ ਹੋਇਆ, ਤਾਂ ਛਾਵੇ ਵੀ ਕਿਉਂ ਨਾ, 31 ਸਾਲਾ ਨੌਜਵਾਨ ਉਹਦੀ ਮੌਤ ਹੋ ਚੁੱਕੀ ਆ। ਇਹ ਇਹਨਾਂ ਦੇ ਫਾਦਰ ਨੇ, ਤਾਂ ਉਹਨਾਂ ਦੇ ਪਰਿਵਾਰਿਕ ਮੈਂਬਰ ਜਿਹੜੇ ਨੇ ਉਹ ਸਾਰੇ ਦੇ ਸਾਰੇ ਇੱਥੇ ਮੌਜੂਦ ਨੇ। ਫਿਲਹਾਲ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ। ਇਹ ਘਾਟਾ ਪੂਰਾ ਨਹੀਂ ਹੋ ਸਕਦਾ ਜੀ ਜਿਹੜਾ ਪੈ ਗਿਆ। ਨੌਜਵਾਨ ਪੁੱਤ ਜਦੋਂ ਪਾਲ ਪੋਸ ਕੇ ਵੱਡਾ ਕਰਦਾ ਮਾਂ ਪਿਓ, ਤੇ ਮਾਂ ਪਿਓ ਨੂੰ ਉਮੀਦ ਹੁੰਦੀ ਕਿ ਹੁਣ ਸਾਡਾ ਸਹਾਰਾ ਬਣੇਗਾ, ਅੱਜ ਉਹ ਛੱਡ ਕੇ ਚਲਾ ਗਿਆ। ਤੁਹਾਨੂੰ ਕੀ ਪਤਾ ਲੱਗਾ ਸੀ, ਕਿਸ ਤਰ੍ਹਾਂ ਪਤਾ ਲੱਗਾ ਸੀ?
ਇੱਥੋਂ ਪਰਸੋਂ ਗਏ ਨੇ ਤੇ।
ਕੀ ਕਰਨ ਕੀ ਗਏ ਸੀ ਬਾਪੂ ਜੀ?
ਲੱਕੜ ਦਾ ਕੰਮ ਕਰਦੇ।
ਅੱਛਾ, ਪਹਿਲਾਂ ਵੀ ਕਦੀ ਗਿਆ ਸੀ ਅੰਮ੍ਰਿਤਪਾਲ?
ਆ, ਦੋ ਵਾਰਾਂ ਅੱਗੇ ਗਏ।
ਤੇ ਫਿਰ ਕੀ ਪਤਾ ਲੱਗਾ, ਕੀ ਕਹਿੰਦੇ ਤੁਹਾਨੂੰ, ਮੈਸੇਜ ਕੀ ਆਇਆ?
ਵੈਸੇ ਇੱਥੇ ਲੋਕਾਂ ਆਇਆ ਤੇ ਉਹਨਾਂ ਦੱਸਿਆ ਦੁੱਸਿਆ ਵੀ ਬੱਸੋਂ ਉਤਰਿਆ ਵੀ ਅਸੀਂ ਪਰਾਂ ਚੱਲੇ ਤੇ ਉੱਥੇ ਗੋਲੀ ਚੱਲੀ ਹੈ।
ਮਤਲਬ ਨਾ ਲੈਣਾ ਨਾ ਦੇਣਾ, ਬਸ ਉੱਥੇ ਖਲੋਤੇ ਆ, ਕੰਮ ਕਰਨ ਵਾਸਤੇ ਗਏ ਆ ਤੇ ਗੋਲੀ ਚੱਲ ਗਈ ਤੇ ਇਹਨਾਂ ਨੂੰ ਵੱਜ ਗਈ।
ਹਾਂਜੀ, ਵੱਜੀ, ਪਤਾ ਨਾ ਕੋਈ ਗੱਲ ਨਹੀਂ ਜੀ।
ਕੋਈ ਲੈਣਾ ਕੋਈ ਦੁਸ਼ਮਣੀ ਨਹੀਂ, ਕੋਈ ਕੁਛ ਨਹੀਂ ਹੈ। ਤਾਂ ਇਹਦੇ ਨਾਲ ਵੀ ਕੋਈ ਮੁੰਡਾ ਗਿਆ ਸੀ ਕਹਿੰਦੇ ਫਿਰ ਉਹੀ ਉਹਦੀ ਵੀ ਹੋ ਗਈ ਕਹਿੰਦੇ।
ਇੱਕ ਮੁੰਡਾ ਇੱਕ ਨਾਲ ਹੋਰ। ਹਾਂਜੀ, ਉਹ ਵੀ ਹੋ ਗਈ।
ਫਿਲਹਾਲ ਦੇਖ ਸਕਦੇ ਹੋ ਅੰਦਰ ਹਾਲਾਤ ਕੀ ਨੇ, ਮਾਤਮ ਦਾ ਮਾਹੌਲ ਛਾਇਆ ਆ ਪੂਰਾ ਪਿੰਡ ਦੇ ਵਿੱਚ, ਕਿਤੇ ਨਾ ਕਿਤੇ ਦੁੱਖ ਦੀ ਲਹਿਰ ਹੈ ਤਾਂ ਹੋਣੀ ਵੀ ਚਾਹੀਦੀ ਹੈ, ਕਿਉਂਕਿ ਨੌਜਵਾਨ ਪੁੱਤ ਸਦਾ ਵਾਸਤੇ ਛੱਡ ਕੇ ਚਲਾ ਗਿਆ। ਵਿਆਹ ਹੋਇਆ ਸੀ ਅੰਮ੍ਰਿਤਪਾਲ ਦਾ?
ਨਹੀਂ, ਮੰਗਣੀ ਹੋਈ ਸੀ।
ਮੰਗਣੀ ਹੋਈ ਸੀ, ਤਿਆਰੀ ਸੀ ਵਿਆਹ ਵੀ ਉਹਦੀ, ਹਨਾ?
ਹਾਂਜੀ ਹਾਂਜੀ। ਤੇ ਕਹਿੰਦੇ ਮੈਂ 2-4 ਮਹੀਨੇ ਲਾਵਾਂ, ਕਮਾਈ ਕਰਾਂ ਫਿਰ।
ਬਾਪੂ ਜੀ, ਜੋ ਹੋ ਗਿਆ ਪਰਮਾਤਮਾ ਦੇ ਅੱਗੇ, ਭਾਣੇ ਦੇ ਅੱਗੇ ਕੋਈ ਨਿਕਲ ਨਹੀਂ ਸਕਦਾ ਅੱਗੇ ਜੋ ਉਹਨੇ ਕਰਨਾ। ਤਾਂ ਹੁਣ ਮੰਗ ਕੀ ਕਰਦੇ ਹਾਂ ਅਸੀਂ? ਕੋਈ ਮੰਗ ਹੈਗੀ ਤੁਹਾਡੀ?
ਮੰਗ ਇਹ ਕੀ ਕਹਿ ਸਕਦੇ ਹਾਂ, ਬੱਚੇ ਆ ਜਾਂ ਉਹਨਾਂ ਨੂੰ ਕੋਈ ਨੌਕਰੀ ਨਕਰੀ ਮਿਲ ਜੇ।
ਕਿੰਨੇ ਬੇਟੇ ਬੱਚੇ ਤੁਹਾਡੇ?
ਇੱਕ ਹੋਰ ਹੈ ਬੇਟਾ।
ਇੱਕ ਬੇਟਾ। ਤਾਂ ਬਿਲਕੁਲ ਦੇਖ ਸਕਦੇ ਹੋ ਕਿ ਫਿਲਹਾਲ ਹਾਲਾਤ ਦੇਖ ਸਕਦੇ ਹੋ ਕਿਸ ਤਰੀਕੇ ਦੇ ਬਣੇ ਹੋਏ ਨੇ ਕਿ ਹਰ ਕੋਈ ਕਿਤੇ ਨਾ ਕਿਤੇ ਰੋਂਦਾ ਬਿਖਲਾਉਂਦਾ ਪਿਆ। ਕੌਣ ਮਾਤਾ ਜੀ ਇਹਨਾਂ ਦੇ? ਉਹ ਸਾਹਮਣੇ ਆ। ਤਾਂ ਬਿਲਕੁਲ, ਤਾਂ ਫਿਲਹਾਲ ਤੁਸੀਂ ਦੇਖ ਸਕਦੇ ਹੋ ਤਾਂ ਇੱਕ ਦੁੱਖ ਦੀ ਲਹਿਰ ਪੂਰੇ ਪਿੰਡ ਦੇ ਵਿੱਚ ਹੈ, ਤਾਂ ਪਿੰਡ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਦੁੱਖ ਦੀ ਲਹਿਰ ਹੈ ਕਿ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਸੀ, ਅਸੀਂ ਉਹਨੂੰ ਗੋਲੀ ਮਾਰ ਦਿੱਤੀ ਆ, ਉਹਦੇ ਨਾਲ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇ ਦਿੱਤਾ ਹੈ, ਤਾਂ ਸਵਾਲ ਜ਼ਰੂਰ ਖੜੇ ਹੁੰਦੇ ਪਏ ਨੇ। ਫਿਲਹਾਲ ਮਾਤਾ ਜੀ ਨਾਲ ਦੋ ਗੱਲਾਂ ਅਸੀਂ ਜ਼ਰੂਰ ਸਾਂਝੀਆਂ ਕਰਾਂਗੇ। ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ, ਘਾਟਾ ਵਾਕਿਆ ਨਹੀਂ ਪੂਰਾ ਹੋ ਸਕਦਾ। ਭੈਣਾਂ, ਮਾਂ, ਪਿਓ, ਹਰ ਇੱਕ ਨੂੰ ਉਮੀਦ ਹੁੰਦੀ ਹੈ ਕਿ ਪੁੱਤ ਜਵਾਨ ਹੋਇਆ, ਹੁਣ ਉਹ ਸਾਡਾ ਸਹਾਰਾ ਬਣੇਗਾ, ਤੇ ਅੱਜ ਕੀ ਕਹਿਣਾ ਚਾਹੋ?
ਸਾਡਾ ਤੇ ਪੂਰਾ ਜਵਾਨ ਹੋ ਕੇ ਸਾਡੇ ਹੱਥੋਂ ਖੁੱਸ ਗਿਆ। ਸਾਨੂੰ ਕੀ ਪਤਾ ਸੀ ਇਹਨੇ ਕਮਾਈ ਕਰਨ ਜਾਣਾ ਹੈ ਕਿ ਮਰ ਕੇ ਘਰ ਆ ਜਾਣਾ ਸੀ, ਤੇ ਕਦੀ ਇਹ ਸੋਚਿਆ ਨਹੀਂ ਸੀ। ਹਾਏ, ਘਰੋਂ ਤੇ ਕਮਾਈ ਕਰਨ ਗਿਆ ਹੀ ਜਾਂਦਾ ਸੀ, ਅੱਗੇ ਵੀ ਸ੍ਰੀਨਗਰ ਹੀ ਜਾਂਦਾ ਸੀ, ਆਂਦਾ ਹੁੰਦਾ ਸੀ ਮੈਂ ਉੱਥੇ ਜਾਣਾ ਹੈ। ਐਤਕੀ ਗਿਆ ਸੀ, ਪਰਸੋਂ ਗਿਆ ਵਾ ਤੇ ਕੱਲ 8 ਵਜੇ ਖਬਰਾਂ ਆ ਗਈਆਂ ਨੇ ਸਾਨੂੰ। ਤੇ ਮੈਨੂੰ ਤੇ ਇਹ ਵੀ ਖਬਰ ਦਾ ਕੋਈ ਪਤਾ ਨਹੀਂ, ਨਾ ਮੈਨੂੰ ਕਿਸੇ ਨੇ ਦੱਸਿਆ ਹੀ ਆ।
ਮੈਨੂੰ ਤਾਂ ਜਦੋਂ ਇਹ ਆਈਆਂ, ਮੈਨੂੰ ਉਦੋਂ ਪਤਾ ਲੱਗਾ। ਉਹ ਇਹੋ ਆਖੀ ਗਏ ਨੇ, ਨਹੀਂ ਮਾਤਾ ਜੀ, ਉਹ ਠੀਕ ਠਾਕ ਹੈ, ਕੋਈ ਗੱਲ ਨਹੀਂ ਗੀ। ਥਾਣੇ ਵਾਲੇ ਵੀ ਆਏ, ਉਹਨਾਂ ਵੀ ਇਹੋ ਹੀ ਗੱਲ ਆਖੀ ਗਏ ਨੇ। ਪਰ ਮੈਂ ਉਦੋਂ ਹੀ ਸੁੱਝ ਗਈ ਮੈਨੂੰ, ਮੈਂ ਕਿਹਾ ਕੋਈ ਗੱਲ ਤੇ ਹੈ ਆ।
ਕੁਛ ਨਾ ਕੁਛ ਤੇ ਹੋਇਆ।
ਜਿਹੜਾ ਇੰਨੇ ਜਾਣੇ ਆਏ ਪੁਲਿਸ ਵਾਲੇ ਇਨਕੁਆਰੀ ਕਰਨ, ਕੁਛ ਤੇ ਹੋ ਗਿਆ ਵਾ। ਹਾਏ, ਅਸੀਂ ਤੇ ਮਾਂ ਪੁੱਤ ਹਾਂ ਤੇ ਚਲੋ ਇੱਥੇ ਰਹਿੰਦੇ ਹਾਂ ਤਿੰਨੇ ਜਾਣੇ ਹੀ, ਮਾਂ ਪੁੱਤ ਹੀ, ਮਾਂ ਪੁੱਤ ਹੀ ਤੇ ਇੱਕ ਮਾਂ ਮੈਂ ਤੇ ਇੱਕ ਇਹਦਾ ਡੈਡੀ, ਬਸ ਅਸੀਂ ਤਿੰਨੇ ਇੱਥੇ ਹੁੰਦੇ ਹਾਂ।
ਬਾਕੀ ਜਿਹੜੇ ਪਰਿਵਾਰ ਮੈਂਬਰ?
ਬਾਕੀ ਗੁੱਡੀਆਂ ਸਾਡੀਆਂ ਪੰਜ ਨੇ, ਪੰਜੇ ਵਿਆਹੀਆਂ।
ਤਾਂ ਪੰਜ ਭੈਣਾਂ ਦਾ ਇੱਕੋ ਇੱਕ ਲੋਤਾ ਭਰਾ।